ਆ ਇਹਨਾਂ ਦਾ ਮੇਨ ਹੱਡ ਇੱਥੇ।
ਮੇਰੀ ਗੱਲ ਸੁਣ ਲੈ, ਪੰਜਾਬੀ 'ਚ ਇੱਕ ਵਾਰੀ ਕਹਿ ਤਾ ਤੈਨੂੰ।
ਬਦਮਾਸ਼ੀ ਮੈਂ ਚੱਲਣ ਨਹੀਂ ਦੇਣੀ, ਠੀਕ ਹੈ? ਕੰਮ ਕਰਨਾ ਹੈ ਕਰੋ, ਨਹੀਂ ਤੇ ਜਿਹਦੀ ਇਹ ਦੁਕਾਨ ਹੈ, ਕੱਲ ਤੋਂ ਇਹ ਕੰਮ ਨਹੀਂ ਲੱਗਣਾ ਚਾਹੀਦਾ ਇੱਥੇ, ਬੰਦ ਕਰ ਦਿਓ। ਨਹੀਂ ਤੇ ਜਿਹੜੀ ਇਹ ਦੁਕਾਨ ਦਾ ਮਾਲਕ ਹੈ, ਮੈਂ ਸ਼ਟਰ ਲਾ ਦੇਣਾ, ਤੇ ਜੇ ਕਿਸੇ ਨੇ ਬਦਮਾਸ਼ੀ ਕਰੀ ਜਾਂ ਕਿਸੇ ਨੂੰ ਗਾਲ ਕੱਢੀ, ਡਾਂਗ ਫਿਰੇਗੀ ਇੱਥੇ, ਸਮਝ ਗਏ ਨਾ?
ਕਿਆ ਬੋਲਣਾ ਸਾਡੇ ਆਪਣੇ ਆਪਣੇ ਯਾਰ।
ਨੰਗੇ ਕਰ ਕਰ ਕੁੱਟਾਂਗੇ।
ਜਿਹੜਾ ਆਪਣਾ ਪੰਜਾਬ ਰੱਖੇ, ਕੱਲ ਨੂੰ ਕੋਈ ਨੁਕਸਾਨ ਹੋ ਗਿਆ, ਜਿਹੜਾ ਵੀ ਬਿਲਡਿੰਗ ਦਾ ਮਾਲਕ ਆ, ਸਾਰਾ ਪਰਚਾ ਉਹਦੇ ਤੇ ਪੈਣਾ ਹੈ। ਇਸ ਕਰਕੇ ਧਿਆਨ 'ਚ ਜਿਹੜਾ ਕੋਈ ਪ੍ਰੂਫ ਵਾਲਾ ਉਹਨੂੰ ਰੱਖੇ, ਉਹ ਵੀ ਸਾਰਾ ਕੁਝ ਜ਼ਿੰਮੇਵਾਰੀ ਆਪਣੀ ਲਵੇ।
ਕਰਦਾ ਤੇ ਜਗਦਾ ਬਾਬਾ ਕੁਲਵਿੰਦਰ ਸਿੰਘ ਜੀ ਆ, ਚਮਕੌਰ ਸਾਹਿਬ ਬਾਬਾ ਸ਼ਿੰਗਾਰਾ ਸਿੰਘ ਆ, ਤੇ ਕੋਈ ਵੀ ਤੰਗ ਕਰਦਾ ਸਾਨੂੰ ਦੱਸੋ, ਅਸੀਂ ਆਪ ਨਹੀਂ ਹਟਦਾ ਤੇ ਅਸੀਂ ਆਪ ਡਾਂਗ ਮਾਰ ਕੇ ਹਟਾਵਾਂਗੇ, ਕੋਈ ਚੱਕਰ ਨਹੀਂ ਆ। ਜਿੱਦਾਂ ਨੂੰ ਵੀ ਦੱਸਾਂਗੇ, ਕਿਤੇ ਭੁਲੇਖੇ ਜਾਣਗੇ ਇਹਨਾਂ ਦੇ ਵੀ ਡਾਂਗ ਫਿਰੂਗੀ, ਕਿਤੇ ਮਕਾਨ ਮਾਲਕ ਕਿੱਧਰ ਨੂੰ ਭੱਜੂਗਾ, ਛਿੱਤਰ ਫਿਰੋਗੇ।
ਪਿੱਛੇ ਜੇ ਸਾਲ ਹੀ ਨੇ ਪੂਰਾ ਦਾਰੂ ਪੀ ਕੇ ਉਹਰੇ ਖੋਰੂ ਵੱਢ ਰੱਖਿਆ ਗੁਰਦੁਆਰਾ ਸਾਹਿਬ ਦਾ। ਮੈਂ ਪੁੱਛਣਾ ਚਾਹੁੰਦਾ ਵੀ ਗੁਰਦੁਆਰਾ ਸਾਹਿਬ ਦਾ ਹੱਕ ਕਿਵੇਂ ਕਰਦੇ ਆ?
ਜਿਹੜਾ ਸਾਥ ਪਹਿਲਾਂ ਤੁਸੀਂ ਵੀ ਜ਼ਿੰਮੇਵਾਰ ਹੋ ਇਸ ਚੀਜ਼ ਦੇ। ਅੱਜ ਜਿਹੜਾ ਵੀ ਕੋਈ ਭਈਆ ਇੱਥੇ ਹੈਗਾ, ਉਹਦਾ ਪਹਿਲਾਂ ਤੇ ਸਮਾਨ ਚੁਕਾ ਕੇ ਅੰਦਰ ਰਖਾਓ, ਬਾਹਰ ਨਹੀਂ ਲੱਗਣੀ ਚਾਹੀਦੀ, ਠੀਕ ਹੈ ਨਾ? ਤੇ
ਆ ਇਹਨਾਂ ਦਾ ਮੇਨ ਹੱਡ ਇੱਥੇ।
ਮੇਰੀ ਗੱਲ ਸੁਣ ਲੈ, ਪੰਜਾਬੀ 'ਚ ਇੱਕ ਵਾਰੀ ਕਹਿ ਤਾ ਤੈਨੂੰ, ਜੇ ਕਿਸੇ ਨੇ ਬਦਮਾਸ਼ੀ ਕੀਤੀ ਤੇ ਅਸੀਂ ਡਾਂਗ ਫੇਰਨੀ। ਜੇ ਕਿਸੇ ਪੰਜਾਬੀ ਨੇ ਸਾਥ ਦਿੱਤਾ ਉਹਨੂੰ ਵੀ ਪਹਿਲੇ, ਉਹਨੂੰ ਪਹਿਲੇ ਤੈਨੂੰ ਤੇ ਤੈਨੂੰ ਵੀ। ਇੱਕ ਵਾਰੀ ਕੰਨ ਖੋਲੇ, ਇੱਥੇ ਨਹੀਂ ਵਿਖਣਾ ਚਾਹੀਦਾ, ਤੈਨੂੰ ਮੈਂ ਦੱਸਾਂ, ਠੀਕ ਆ?
ਜੇ ਤੇਰਾ ਕਿਸੇ ਨੇ ਸਾਥ ਦਿੱਤਾ ਨਾ, ਫਿਰ ਉਹਨੂੰ ਫੜਾਂਗੇ।
ਸਾਥ ਦਿੱਤਾ ਤੇ
ਤੁਹਾਨੂੰ ਕੋਈ ਗਲਤ ਬੋਲਦਾ
ਬਈ ਇੱਧਰ ਇੱਕ
ਲਾ ਲਈਦਾ।
ਬਾਬਾ ਜੀ, ਸਿੰਘਪੁਰੇ ਕੰਨੀ ਨੂੰ ਵੀ ਗੇੜਾ ਮਾਰਿਓ, ਸਿੰਘਪੁਰੇ ਕੰਨੀ ਨੂੰ ਵੀ ਗੇੜਾ ਮਾਰਿਓ।
ਸਾਰੇ ਪਾਸੇ ਮਾਰਾਂਗੇ ਆਪਾਂ ਬਈ, ਸਾਰੇ ਪਾਸੇ ਵਿਹਲੇ ਹੀ ਆ ਵੀ।
ਹਾਂ, ਸਾਡੀਆਂ ਧੀਆਂ ਭੈਣਾਂ ਸੈਰ ਕਰਨ ਆਉਂਦੀਆਂ ਸ਼ਾਮ ਨੂੰ, ਟੋਲੀਆਂ ਬਣਾ ਕੇ ਖੜਦੇ ਹੁੰਦੇ।
ਜਿਹੜਾ ਬੰਦਾ ਹੈ ਨਾ ਡਾਂਗ ਫੇਰ ਕੇ, ਜੇ ਆਪਣੀ ਕੋਈ ਧੀ ਭੈਣ ਨੂੰ ਛੇੜਦਾ, ਹੁਣ ਆਪਾਂ ਡਾਂਗ ਫੇਰਿਆ ਮੁੰਡੇ ਇੱਥੇ ਆ ਨੌਜਵਾਨ, ਕੋਈ ਚੱਕਰ ਨਹੀਂ। ਜਿਹੜਾ ਬੰਦਾ ਨਾ ਰੀਝ ਨਾਲ ਡਾਂਗ ਫੇਰ ਕੋ, ਫਿਰ ਸਾਡੇ ਕੋਲ ਆਇਓ ਚਮਕੌਰ ਸਾਹਿਬ, ਕੋਈ ਗੱਲ ਨਹੀਂ, ਚੁੰਤੇ ਆਪਾਂ ਦੱਸਾਂਗੇ।
ਹੁਣ ਤੁਹਾਨੂੰ ਸ਼ਾਮ ਨੂੰ ਟੋਲੀ ਨਹੀਂ ਮਿਲੂਗੀ ਉੱਥੇ।
ਬਾਕੀ ਜੇ ਬੰਦੇ ਨੂੰ ਕੋਈ ਨੂੰ ਵੀ ਆ ਇਦਾਂ ਦੀ ਪ੍ਰੋਬਲਮ ਆ ਤੇ ਮੇਰਾ ਨੰਬਰ ਲਿਖ ਲਓ, 9988477231, ਠੀਕ ਹੈ। ਬਾਈ ਜਾਂ ਕਿਤੇ ਵੀ ਆਪਣੇ ਇੱਥੇ ਕਰਾਲੀ ਦੇ ਵਿੱਚ ਤੰਗ ਕਰਦਾ, ਮੋਹਾਲੀ ਦੇ ਵਿੱਚ, ਆਪਾਂ ਨੂੰ ਫੋਨ ਕਰ ਲੈ, ਕੋਈ ਚੱਕਰ ਨਹੀਂ, ਆਪਾਂ ਉੱਥੇ ਪਹੁੰਚਾਂਗੇ, ਕੋਈ ਚੱਕਰ ਨਹੀਂ ਆ। ਤੇ ਬਾਕੀ ਜੇ ਕੋਈ ਪੰਜਾਬੀ ਸਾਥ ਦੇ ਉਹਨੂੰ ਵੀ ਡਾਂਗ ਫਿਰੂਗੀ, ਤੇ ਜੇ ਕੋਈ ਆਪਣਾ ਪ੍ਰਵਾਸੀ ਆ, ਪ੍ਰਵਾਸੀ ਨੂੰ ਤਾਂ ਫਿਰਨੀ ਫਿਰਨੀ ਆ, ਮਗਰ ਜਿਹੜਾ ਬੰਦੇ ਲਾਂਘੇ ਦੇ ਬਾਹਰ ਇੰਨਾ ਕਿ ਵੀਰੋ, ਸਾਰੇ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਕਹਿੰਦੇ ਤਗੜੇ ਹੋ, ਕੋਈ ਚੱਕਰ ਨਹੀਂ। ਕੋਈ ਵੇਖੋ, ਜੇ ਤੁਸੀਂ ਆਪ ਇਸ ਚੀਜ਼ਾਂ ਨੂੰ ਹੋਵੇ ਤੇ ਆਪਾਂ ਤੇ ਜਿੱਥੇ ਆਣਾ ਸਾਨੂੰ ਯਾਦ ਕਰੋ, ਆਪਾਂ ਪਹੁੰਚਾਂਗੇ। ਮਗਰ ਇਹ ਆ ਕਿ ਜਿਹੜਾ ਬੰਦਾ ਇਦਾਂ ਦਾ ਕੰਮ ਕਰਦਾ ਉਹਨੂੰ ਡਾਂਗ ਫੇਰੋ ਬਸ, ਇਹਦੇ ਤੋਂ ਸਿਵਾ ਹੋਰ ਕੋਈ ਹੱਲ ਨਹੀਂ ਆ। ਆਹ ਵੇਖੋ,
ਕਿੰਨੀ ਦੂਰ ਹੈ?
ਆ ਦੇਖੋ ਜੀ।
ਆ
ਜਿਹੜਾ ਬੰਦਾ ਗੁਰਦੁਆਰੇ ਬੀੜੀਆਂ ਸੀਟਾਂ ਪੀਂਦੇ ਲੱਭ ਗਿਆ ਜਾਂ ਕੋਈ ਇਹਨੇ ਬਦਮਾਸ਼ੀ ਕੀਤੀ, ਅਸੀਂ ਡਾਂਗ ਫੇਰ ਕੇ ਭਜਾਣਾ, ਪ੍ਰਵਾਸੀ ਹੋਵੇ ਭਾਵੇਂ ਜਿਹੜਾ ਮਰਜ਼ੀ।
ਦੇ ਬਿਲਕੁਲ ਲਾਗੇ ਪਿਆ।
ਮਕਾਨ ਮਾਲਕ ਇਹ ਕਹਿੰਦੇ ਆ ਵੀ ਸਾਡੀ ਜਗ੍ਹਾ ਵਿੱਚ ਬੈਠੇ, ਅਸੀਂ ਲਵਾਏ ਹੋਏ ਆ, ਕੋਈ ਚੁਕਾ ਕੇ ਦਿਖਾਓ।
ਮਕਾਨ ਮਾਲਕ ਨੂੰ ਵੀ ਦੱਸਾਂਗੇ, ਕਿਤੇ ਭੁਲੇਖੇ ਜਾਣਗੇ ਇਹਨਾਂ ਦੇ ਡਾਂਗ ਫਿਰੂ ਵੀ, ਕਿਤੇ ਮਕਾਨ ਮਾਲਕ ਕਿੱਧਰ ਨੂੰ ਭੱਜੂਗਾ।
ਪਿੱਛੇ ਜੇ ਸਾਲ ਇਹਨੇ ਪੂਰਾ ਦਾਰੂ ਪੀ ਕੇ ਉਰੇ ਖੋਰੂ ਵੱਢ ਰੱਖਿਆ ਗੁਰਦੁਆਰਾ ਸਾਹਿਬ ਦਾ।
ਛਿੱਤਰ ਫਿਰੋਗੇ।
ਮੈਂ ਪੁੱਛਣਾ ਚਾਹੁੰਦਾ ਵੀ ਗੁਰਦੁਆਰਾ ਸਾਹਿਬ ਦਾ ਹੱਕ ਕਿਵੇਂ ਕਰਦੇ ਆ?
ਜਿਹੜਾ ਸਾਥ ਦਊਗਾ ਉਹਦੇ ਵੀ ਡਾਂਗ ਫਿਰੂਗੀ, ਠੀਕ ਹੈ, ਭਾਵੇਂ ਆਪਣਾ ਪੰਜਾਬੀ ਹੋਵੇ ਤੇ ਭਾਵੇਂ ਪ੍ਰਵਾਸੀ ਹੋਵੇ। ਤੇ ਜੇ ਬੰਦੇ ਨੇ ਕਿਸੇ ਨੇ ਸਪੋਰਟ ਕੀਤੀ ਤਾਂ ਆਪ ਸੋਚ ਲਿਓ ਕਿ ਉਹਦਾ ਬੁਰਾ ਹਾਲ, ਉਹ ਭਈਏ ਤੋਂ ਜਾਂ ਪ੍ਰਵਾਸੀ ਤੋਂ ਜ਼ਿਆਦਾ ਇਹਦਾ ਬੁਰਾ ਹਾਲ ਕਰਾਂਗੇ।
ਵੀ ਪੰਜਾਬੀ ਕਰਦੇ ਫਿਰ ਆਪਣੇ।
ਤੇ ਇਹਦੇ ਡਾਂਗ ਪਹਿਲੇ ਪਹਿਲੇ ਪੰਜਾਬੀ ਦੇ ਡਾਂਗ ਫਿਰੂ, ਇਹ ਪ੍ਰਵਾਸੀ ਦੇ ਫਿਰੂ ਜਿਹੜਾ ਲਾਗੇ ਲਵਾਊਗਾ। ਤੇ ਇੱਥੇ ਆ
ਗਾਲਾਂ ਕੱਢਦੇ ਤੇ ਬਾਅਦ ਵਿੱਚ ਗਾਲਾਂ ਕੱਢਦੇ। ਅਸੀਂ ਇਹਨਾਂ ਨੂੰ ਕਿਹਾ ਤਾਂ ਨਾ ਵੀ ਪੰਜਾਬੀ ਨਹੀਂ ਉਰੇ ਭਈਏ ਨਹੀਂ ਲਗਾਉਂਗੇ, ਤਾਂ ਇਹਨਾਂ ਨੇ ਬਾਅਦ ਮੇ ਦੇ ਪਾਪਾ ਆ ਕੇ ਗਾਲਾਂ ਕੱਢਦੇ।
ਕਹਿ ਰਹੇ ਕਿ ਬਾਈ, ਕਹਿ ਰਹੇ ਕਿ ਇੱਧਰ ਦੇ ਲੋਕ ਕਹਿ ਰਹੇ ਕਿ ਗਾਲਾਂ ਕੱਢਦੇ ਸੀ।
ਮੇਰੀ ਸੁਣ ਲਓ ਗੱਲ ਬੜੇ ਧਿਆਨ ਨਾਲ।
ਅਸੀਂ ਉਰੇ ਇਹਨਾਂ ਨੇ
ਬਦਮਾਸ਼ੀ ਮੈਂ ਚੱਲਣ ਨਹੀਂ ਦੇਣੀ, ਠੀਕ ਹੈ? ਕੰਮ ਕਰਨਾ ਹੈ ਕਰੋ, ਨਹੀਂ ਤੇ ਜਿਹਦੀ ਇਹ ਦੁਕਾਨ ਹੈ।
ਇਹਨਾਂ ਨੂੰ ਨਹੀਂ ਸਮਝਣਾ, ਇਹਦਾ ਬੁੜਾ ਜਿਹੜਾ ਉਹ ਉਹਨੂੰ ਕੱਲ ਸਮਝਾਇਆ ਤਾਂ ਸੀ, ਉਹ ਫੇਰ ਆ ਕੇ ਰੇੜੀਆਂ ਲਵਾਈਆਂ ਉਹਨਾਂ ਨੇ।
ਮੇਰੀ ਸੁਣੋ ਗੱਲ ਆ, ਇੱਕ ਕੱਲ ਤੋਂ ਇਹ ਕੰਮ ਨਹੀਂ ਲੱਗਣਾ ਚਾਹੀਦਾ ਇੱਥੇ, ਬੰਦ ਕਰ ਦਿਓ, ਨਹੀਂ ਤਾਂ ਜਿਹੜੀ ਇਹ ਦੁਕਾਨ ਦਾ ਮਾਲਕ ਹੈ ਮੈਂ ਸ਼ਟਰ ਲਾ ਦੇਣਾ, ਤੇ ਜੇ ਕਿਸੇ ਨੇ ਬਦਮਾਸ਼ੀ ਕਰੀ ਜਾਂ ਕਿਸੇ ਨੂੰ ਗਾਲ ਕੱਢੀ, ਡਾਂਗ ਫਿਰੇਗੀ ਇੱਥੇ, ਸਮਝ ਗਏ ਨਾ?
ਕਿਆ ਬੋਲਣਾ ਸਾਡੇ ਆਪਣੇ ਆਪਣੇ ਯਾਰ।
ਨੰਗੇ ਕਰ ਕਰ ਕੁੱਟਾਂਗੇ।
ਜਿਹੜਾ ਆਪਣਾ ਪੰਜਾਬੀ ਹੋ ਉਹਦੇ ਵੀ ਡਾਂਗ ਫਿਰਨੀ, ਕਿਤੇ ਭੁਲੇਖੇ 'ਚ ਨਾ ਰਹਿ।
ਮਾੜੀ ਮੋਟੀ ਵੀ ਗਲਤੀ ਨਹੀਂ ਕਰਨੀ।
ਡਾਂਗ ਫਿਰੂਗੀ।
ਐਵੇਂ ਤਾਂ ਗਲਤ ਕੰਮ 1% ਵੀ ਬਰਦਾਸ਼ਤ ਨਹੀਂ ਕਰਾਂਗੇ, ਕਹਿ ਦਿਓ ਬਦਮਾਸ਼ੀ 1% ਨਹੀਂ ਚੱਲਣ ਦੇਣੀ ਅਸੀਂ।
ਚੁਕਾ ਕੇ ਦਿਖਾਓ ਕਿਹੜਾ ਚੁਕਾਉਂਦਾ ਏ।
ਅਸੀਂ ਡਾਂਗ ਫੇਰਨੀ ਆ ਹੁਣ। ਇਹ ਕਿਹਦਾ ਇਹ ਹੈ? ਮੇਰਾ ਵੀਰ ਐਵੇਂ ਆ, ਸਭ ਤੋਂ ਪਹਿਲਾਂ ਤੁਸੀਂ ਵੀ ਜ਼ਿੰਮੇਵਾਰ ਹੋ ਇਸ ਚੀਜ਼ ਦੇ। ਆ ਜਿਹੜਾ ਵੀ ਕੋਈ ਭਈਆ ਇੱਥੇ ਹੈਗਾ, ਉਹਦਾ ਪਹਿਲਾਂ ਤਾਂ ਸਮਾਨ ਚੁਕਾ ਕੇ ਅੰਦਰ ਰਖਾਓ, ਬਾਹਰ ਨਹੀਂ ਲੱਗਣੀ ਚਾਹੀਦੀ, ਠੀਕ ਹੈ ਨਾ? ਤੇ ਕੋਈ ਬਿਨਾਂ ਪ੍ਰੂਫ ਤੋਂ ਨਹੀਂ ਰੱਖਣਾ, ਵੈਰੀਫਿਕੇਸ਼ਨ ਕਰਾਣੀ ਉਹਦੀ। ਤੁਸੀਂ ਪੰਜਾਬੀ ਭਰਾ ਹੋ, ਇਹ ਤੁਹਾਡੀ ਪਹਿਲ ਹੋਣੀ ਚਾਹੀਦੀ, ਜ਼ਿੰਮੇਵਾਰੀ ਹੋਣੀ ਚਾਹੀਦੀ ਉਹਦੀ। ਹਰ ਬੰਦੇ ਦੀ ਪੈਰਵਾਈ ਕਰੋ, ਬੇਸ਼ੱਕ ਜਿਹੜਾ ਤੁਹਾਡੇ ਕੋਲ ਲੱਗਾ ਉਹ ਨਹੀਂ, ਸਾਰਿਆਂ ਦੀ ਕਰੋ, ਕਿਉਂਕਿ ਤੁਸੀਂ ਪੰਜਾਬ ਦੇ ਵਾਸੀ ਹੋ, ਤੁਹਾਡਾ ਫਰਜ਼ ਬਣਦਾ, ਸਾਡਾ ਵੀ ਫਰਜ਼ ਬਣਦਾ। ਇਸ ਕਰਕੇ ਅਸੀਂ ਚੱਲਦੇ ਫਿਰਦੇ ਹਾਂ ਵੀ ਅਸੀਂ ਜਾ ਕੇ ਗੱਲਬਾਤ ਕਰੀਏ, ਠੀਕ ਹੈ? ਤੁਹਾਨੂੰ ਬੇਨਤੀ ਹੱਥ ਜੋੜ ਕੇ ਹੈ ਕਿ ਆਪਾਂ ਇਸ ਕੰਮ ਨੂੰ ਵਧਾਈਏ ਅੱਗੇ, ਕਿ ਜਿੰਨੇ ਵੀ ਭਈਏ ਪ੍ਰਵਾਸੀ ਇੱਥੇ ਰਹਿੰਦੇ ਉਹਨਾਂ ਦੇ ਆਪਾਂ ਵੈਰੀਫਿਕੇਸ਼ਨ ਕਰਾ ਕੇ ਚੈੱਕ ਕਰੀਏ ਵੀ ਨਜਾਇਜ਼ ਨੇ ਕਿ ਜਾਇਜ਼ ਨੇ।
ਜੇ ਕੋਈ ਤੰਗ ਕਰਦਾ ਤੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਆ, ਚਮਕੌਰ ਸਾਹਿਬ ਬਾਬਾ ਸ਼ਿੰਗਾਰਾ ਸਿੰਘ ਆ, ਤੇ ਕੋਈ ਵੀ ਤੰਗ ਕਰਦਾ ਸਾਨੂੰ ਦੱਸੋ, ਅਸੀਂ ਆਪ ਨਹੀਂ ਹਟਦਾ ਤੇ ਅਸੀਂ ਆਪ ਡਾਂਗ ਮਾਰ ਕੇ ਹਟਾਵਾਂਗੇ, ਕੋਈ ਚੱਕਰ ਨਹੀਂ ਆ। ਜਿੱਦਾਂ ਇਹ ਭੱਜਦੇ ਉਦਾਂ ਹੀ ਭਜਾਓ ਇਹਨਾਂ, ਕੋਈ ਚੱਕਰ ਨਹੀਂ। ਤੇ ਬਸ ਇਦਾਂ ਹੀ ਆ ਕਿ ਆਪਣਾ ਭਰਾ ਸਾਰਿਆਂ।
ਜਿਹੜਾ ਵੀ ਤੁਹਾਡਾ ਮਾਲਕ ਹੈ ਉਹਦੇ ਨਾਲ ਗੱਲ ਕਰਕੇ ਅਸੀਂ ਵੀ ਗੱਲ ਕਰਾਂਗੇ, ਅਸੀਂ ਪੂਰੀ ਜ਼ਿੰਮੇਵਾਰੀ ਲਾ ਕੇ ਜਾਵਾਂਗੇ ਇੱਥੇ ਪੂਰੀ ਮੰਡੀ ਦੀ, ਠੀਕ ਹੈ ਨਾ?
ਸਾਰੇ ਧਿਆਨ ਦਿਓ, ਜਿਹੜਾ ਬੰਦੇ ਨੇ ਪ੍ਰਵਾਸੀ ਰੱਖਿਆ ਉਹ ਆਪਣਾ ਪ੍ਰੂਫ ਦੇ ਕੇ ਆਪਣੀ ਜ਼ਿੰਮੇਵਾਰੀ ਤੇ ਰੱਖੇ। ਕੱਲ ਨੂੰ ਕੋਈ ਨੁਕਸਾਨ ਹੋ ਗਿਆ, ਜਿਹੜਾ ਵੀ ਬਿਲਡਿੰਗ ਦਾ ਮਾਲਕ ਆ, ਸਾਰਾ ਪਰਚਾ ਉਹਦੇ ਤੇ ਪੈਣਾ ਹੈ।
ਇਸ ਕਰਕੇ ਧਿਆਨ 'ਚ ਜਿਹੜਾ ਕੋਈ ਪ੍ਰੂਫ ਵਾਲਾ ਉਹਨੂੰ ਰੱਖੇ, ਉਹ ਵੀ ਸਾਰਾ ਕੁਝ ਜ਼ਿੰਮੇਵਾਰੀ ਆਪਣੀ ਲਵੇ। ਕਰੋ ਪੰਜਾਬ ਦਾ ਮਾਹੌਲ, ਜਿਹੜਾ ਕੋਈ ਇੱਥੇ ਪੱਕਾ ਵਸਨੀਕ ਹੈ, ਉਹ ਸਾਰੇ ਆਧਾਰ ਕਾਰਡ ਦੇ ਕੇ, ਕੋਈ ਨਹੀਂ ਰਹਿਣਾ ਜਿਹਦਾ ਫੇਰ ਨਾ ਤੁਸੀਂ ਬਖਸ਼ਣਾ ਨਹੀਂ ਕਿਸੇ ਨੂੰ। ਹਾਂ, ਜਿਹੜਾ ਇੱਥੋਂ ਦਾ ਮਾਲਕ ਉਹ ਵੀ ਧਿਆਨ ਦੇ ਲਵੇ, ਆਪ ਆਪਣੇ ਪ੍ਰੂਫ ਲੈ ਕੇ ਤੇ ਜਾ ਕੇ ਦੱਸੇ ਵੀ ਮੈਂ ਰੱਖੇ ਆ ਤੇ ਮੈਂ ਜ਼ਿੰਮੇਵਾਰ ਆ।